ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਣਾ ਘੁੰਮ ਰਹੇ ਤੇ ਆਪਾਂ ਆਪਣੀ PR 128 ਆ ਇਹ, ਇਹਦੇ ਵਿੱਚ ਇਹ ਲੱਗੀ ਵੀ ਆਪਣੀ 24 ਤਰੀਕ ਦੀ, ਯਾਨੀ ਕਿ ਇਹਨੂੰ ਹੋ ਗਏ ਅੱਜ 22-23 ਦਿਨ ਹੋ ਗਏ। ਵੀ ਇਹਦੇ 'ਚ ਜਿਹੜਾ ਬੌਣਾ ਬੂਝਾ ਉਹ ਦੇਖ ਰਹੇ ਤੇ ਵੀ ਕੋਈ ਦਿਖਦਾ ਕਿ ਨਹੀਂ ਦਿਖਦਾ, ਪਰ ਜਦ ਅਸੀਂ ਦੇਖਿਆ ਵੀ ਸਾਨੂੰ ਦਿਖ ਜ਼ਰੂਰ ਰਹੇ ਆ ਕੋਈ ਕੋਈ ਬੂਟਾ। ਆਹ ਦੇਖੋ ਜਿੱਕਣਾ ਇਹ ਬੂਟਾ ਏ, ਐਂ ਮਿਲੇ ਆ ਸਾਨੂੰ। ਮਿਲਿਆ ਕੋਈ ਕੋਈ ਆ, ਕਿਤੇ ਕਿਤੇ ਮਿਲੇ ਜ਼ਰੂਰ ਆ, ਪਰ ਜਿੰਨੇ ਸਾਨੂੰ ਬੂਝੇ ਹੁਣ ਤੱਕ ਮਿਲੇ ਆ, ਆਪਾਂ ਦੋ ਤਿੰਨ ਪੱਟ ਕੇ ਦੇਖੇ ਆ, ਉਹ ਸਾਰਿਆਂ ਨੂੰ ਡਬਲ ਜੜ੍ਹਾਂ ਤੀਆਂ।
ਹਾਂਜੀ।
ਇਹ ਪਤਾ ਨਹੀਂ ਕਿਆ ਗੱਲ ਆ ਵੀ ਡਬਲ ਜੜ੍ਹਾਂ ਸਾਰਿਆਂ ਨੂੰ ਜਿੰਨੇ ਦਿਖਦੇ ਆ ਇਹ। ਆਏਂ ਆ ਵੀ ਹੁਣ ਕਰ ਵੀ ਕਿਆ ਸਕਦੇ ਇਹਨਾਂ ਨੂੰ, ਟੈਸਟ ਕਰਾਏ ਆ। ਜਿੱਕਣਾ ਆਹ ਬੂਟਾ ਖੜਾ ਦੇਖੋ,
ਆਹ ਖੜਾ ਜੀ।
ਆਹ ਦੇਖੋ, ਇਹਨੂੰ ਡਬਲ ਜੜ੍ਹਾਂ। ਇੱਕ ਜੜ ਥੱਲੇ, ਇੱਕ ਉੱਪਰ। ਜਿੰਨੇ ਬੂਟੇ ਅਸੀਂ ਪੱਟੇ ਆ ਤਕਰੀਬਨ ਸਾਰਿਆਂ ਨੂੰ ਡਬਲ ਜੜ੍ਹਾਂ ਏ ਜਿਹੜਾ ਮਿਲਿਆ। ਮਿਲਿਆ ਵੀ ਤਕਰੀਬਨ ਕੋਈ ਕੋਈ ਆ। ਜਿੱਕਣਾ ਮੰਨ ਕੇ ਚੱਲੋ ਬਈ ਵਿੱਘੇ ਵਿੱਚ ਪੰਜ ਸੱਤ ਕੁ ਬੂਟੇ ਮਿਲੇ ਹੋਣਗੇ, ਕਿੱਲੇ ਦੇ 20-25 ਬੂਟੇ ਲਾ ਲਓ, ਇੰਨੀ ਕੁ ਐਵਰੇਜ ਬੈਠੀ ਆ, ਪਰ ਹੈ ਸਾਰੇ ਡਬਲ ਜੜ੍ਹਾਂ ਵਾਲੇ। ਚਲੋ ਦੇਖਦੇ ਆ ਵੀ ਕਿਆ ਇਹ ਹੁਣ ਵਾਇਰਸ ਆ, ਕਿਆ ਇਹ, ਕਿਆ ਕਹਿ ਦਈਏ। ਬਾਕੀ ਹੁਣ KVK ਵਾਲਿਆਂ ਕੋਲ ਦਿਖਾਏ ਤੇ ਪੁਸ਼ਟੀ ਹੋਊਗੀ ਵੀ ਕਿਆ ਚੀਜ਼ ਆ ਕਿਆ ਨਹੀਂ ਹੈ। 128 ਆ ਸਾਡੇ ਇਹ ਵੈਰਾਈਟੀ ਜਿਹਦੇ ਵਿੱਚ ਆ, ਜਿਹੜੀ 26 ਆ ਉੱਧਰ, 26 ਵਿੱਚ ਨਹੀਂ ਹੈਗਾ ਬਿਲਕੁਲ ਵੀ। ਚਲੋ ਦੇਖਦੇ ਆ ਬਾਕੀ ਕਿੱਦਾਂ ਹੈ ਕਿੱਦਾਂ ਨਹੀਂ ਇਹਦਾ ਰਿਜ਼ਲਟ। ਪਰ ਹਾਲ ਦੀ ਘੜੀ ਤਾਂ ਐਂ ਲੱਗ ਰਿਹਾ ਵੀ ਹੈਗੀ ਆ 1% ਮੰਨ ਲਓ, 100 ਬੂਟੇ ਮਗਰ ਇੱਕ ਬੂਟਾ ਦਿਖਦਾ, 1% ਤੇ ਵੀ ਘੱਟੇ ਆ ਹਾਲੇ। ਅੱਜ ਹੋਈ ਵੀ 22-23 ਦਿਨ ਦੀ ਆ। ਬਾਕੀ ਹੁਣ ਗਾਹਾਂ ਤੇ ਗਾਹਾਂ ਪਤਾ ਲੱਗੀ ਜੋ, ਤੀਆ ਯੂਰੀਆ ਮਾਰਾਂਗੇ ਉਹਦੇ ਬਾਅਦ ਰਿਜ਼ਲਟ ਪਤਾ ਲੱਗ ਜਾਣਾ। ਹਲੇ ਤਾਂ ਦੂਆ ਯੂਰੀਆ ਹੀ ਮਾਰਿਆ ਏ, ਤੀਆ ਯੂਰੀਆ ਦੇ ਬਾਅਦ ਦੇਖਦੇ ਕਿਆ ਰਿਜ਼ਲਟ ਆਉਂਦਾ ਇਹਦਾ। ਚਲੋ ਮਿਲਦੇ ਜੀ ਫਿਰ ਅਗਲੀ ਕਿਸੇ ਵੀਡੀਓ 'ਚ, ਜਦ ਲਈ ਬਹੁਤ ਧੰਨਵਾਦ ਜੀ।